ਕੋਈ ਜੁਆਇੰਟ ਆਪਰੇਸ਼ਨ ਸੀਗਾ ਕੋਈ ਇਨਫੋਰਮੇਸ਼ਨ ਸੀ ਖਾਸੇ ਗੁਰਮੁਣੀਆਂ ਦੇ ਗੇਟ ਦੇ ਲਾਗੇ ਚੌਂਕ ਦੇ ਨਾਲ ਸਰਵਿਸ ਟੀਮ ਤੇ ਵੀ ਕੋਈ ਇਕਦਮ ਉਸੇ ਇਨਫੋਰਮੇਸ਼ਨ ਦੇ ਤਹਿਤ ਰੋਕਿਆ ਰੋਕੇ ਉਹਨਾਂ ਦੋਨਾਂ ਨੂੰ ਚੈੱਕ ਕੀਤਾ ਜਿਸ ਤੇ ਦੋਨਾਂ ਨੌਜਵਾਨ ਜਿਹੜੇ ਚਮਨਦੀਪ ਤੇਜੀ ਤੇ ਕਰਨ ਨਾਮਕ ਇਹ ਆਟੋ 'ਚ ਸਵਾਰ ਸਨ ਜਿਸ ਤੇ ਉਹਨਾਂ ਨੂੰ ਇਨਫੋਰਮੇਸ਼ਨ ਮਸੂਰ ਹੋਈ ਕਿ ਦੋ ਨੌਜਵਾਨ ਜਿਹੜੇ ਮੋਟਰਸਾਈਕਲ ਤੇ ਉਹ ਉਥੋਂ ਲੰਘ ਸਕਦੇ ਹਨ ਨਸ਼ੀਲਾ ਪਦਾਰਥ ਲੈ ਕੇ ਪਰ ਉਹ ਬਸੈਦੀ ਦਾ ਨਾਕਾ ਸੀਗਾ ਉਹਨਾਂ ਨੇ ਟੋਕਣ ਦੀ ਕੋਸ਼ਿਸ਼ ਕੀਤੀ ਉਹਨਾਂ ਨੂੰ ਭੱਜਣ ਲੱਗੇ ਜਿਵੇਂ ਕਿ ਯੁੱਧ ਨਸ਼ਾ ਮੁਕਤ ਜਿਹੜਾ ਸਰਕਾਰ ਦੀ ਇੱਕ ਪਾਲਿਸੀ ਜਿਹੜੀ ਚੱਲ ਰਹੀ ਹੈ ਉਹਦੇ ਤੇ ਇੱਕ ਸਾਡੇ ਜਿਹੜੇ ਮਾਨਯੋਗ ਡੀਆਈ ਸਾਹਿਬ ਸਰਦਾਰ ਸਿਕੰਦਰ ਸਿੰਘ ਆਈਪੀਐਸ ਤੇ ਸਾਡੇ ਐਸਐਸਪੀ ਸਾਹਿਬ ਸਰਦਾਰ ਮਨਿੰਦਰ ਸਿੰਘ ਜੀ ਆਈਪੀਐਸ ਉਹਨਾਂ ਦੀ ਸਖਤ ਹਦਾਇਤਾਂ ਤੇ ਸਾਡੀਆਂ ਜਿਹੜੀਆਂ ਟੀਮਾਂ ਨੇ ਉਹ ਕੱਲ ਪੂਰੀ ਮਸਤਦੀਨਾਂ ਜਿਹੜੀਆਂ ਯੁੱਧ ਨਸ਼ਿਆਂ ਉਪਰ ਵੀ ਜਿਹੜਾ ਇਹ ਮੁਹਿੰਮ ਚਲਾ ਰਹੀਆਂ ਸੀ ਜਿਹਦੇ ਤਹਿਤ ਸੀਆਈਏ ਸਟਾਫ ਨਾਲ ਸਾਡਾ ਕ੍ਰਿਮਨਾ ਪੁਲਿਸ ਦਾ ਮੇਰੇ ਦਾ ਇੱਕ ਜੁਆਇੰਟ ਆਪਰੇਸ਼ਨ ਸੀਗਾ ਕੋਈ ਇਨਫੋਰਮੇਸ਼ਨ ਸੀ ਖਾਸੇ ਗੁਰਮੁਣੀਆਂ ਦੇ ਗੇਟ ਦੇ ਲਾਗੇ ਚੌਂਕ ਦੇ ਨਾਲ ਸਰਵਿਸ ਸਟੇਨ ਤੇ ਵੀ ਕੋਈ ਦੋ ਨੌਜਵਾਨ ਜਿਹੜੇ ਆ ਉਹ ਸੌਰੀ ਜੇ ਗ੍ਰਿਫਤਾਰ ਕੀਤੇ ਜਾਂਦੇ ਉਹਨਾਂ ਕੋ ਪਦਾਰਥ ਜਿਹੜਾ ਨਸ਼ੀਲਾ ਮਿਲ ਸਕਦਾ ਜਿਸ ਤੇ ਮੇਰੀ ਟੀਮ ਨੇ ਉਹਨਾਂ ਨੂੰ ਯਕਦਮ ਉਸੇ ਇਨਫੋਰਮੇਸ਼ਨ ਦੇ ਤਹਿਤ ਰੋਕਿਆ ਰੋਕੇ ਉਹਨਾਂ ਦੋਨਾਂ ਨੂੰ ਚੈੱਕ ਕੀਤਾ ਜਿਸ ਤੇ ਦੋਨੋਂ ਨੌਜਵਾਨ ਜਿਹੜੇ ਚਮਨਦੀਪ ਤੇਜੀ ਤੇ ਕਰਨ ਨਾਮਕ ਇਹ ਆਟੋ 'ਚ ਸਵਾਰ ਸਨ ਉਹਦੇ ਤੇ ਕਬਜ਼ੇ ਵਿੱਚੋਂ ਰਹੀ ਜੇ ਟੀਮ ਹੈ ਸਾਡੀ ਉਹਨਾਂ ਨੂੰ 1 ਕਿਲੋ 159 ਗ੍ਰਾਮ ਹੈਰੋਨ ਜਿਹੜੀ ਆ ਬਰਾਮਦ ਕੀਤੀ ਗਈ ਜਿਹਦੇ ਸਬੰਧ 'ਚ ਥਾਣਾ ਘਰੰਡਾ ਵਿਖੇ ਸੀ 204 ਨੰਬਰ ਐਫ ਆਈ ਆਰ ਦਰਜ ਕੀਤੀ ਅੰਡਰ ਸੈਕਸ਼ਨ 21 ਸੀ 25 29 685 ਐਨ ਡੀ ਪੀ ਐਸ ਐਕਟ ਇਸ ਦੇ ਤਹਿਤ ਹੀ ਜਿਹੜੀ ਆ ਇਹਨਾਂ ਦੇ ਦੋਨੋਂ ਦੋਸ਼ੀਆਂ ਨੂੰ ਕੱਲ ਗ੍ਰਿਫਤਾਰ ਕਰ ਲਿਆ ਸੀ ਇਸ ਤੋਂ ਅੱਗੇ ਅੱਜ ਇੱਕ ਸਾਡੀ ਜਿਹੜੀ ਟੀਮ ਘਰਿੰਡੇ ਪੜਿਆ ਰਹਡੇ ਦੇ ਲਾਗੇ ਸਾਨੂੰ ਇਨਫੋਰਮੇਸ਼ਨ ਸੀ ਸਾਡੀ ਥ੍ਰਿੰਡਾ ਪੁਲਿਸ ਨੂੰ ਐਸਆਈ ਕੁਲਵੰਤ ਸਿੰਘ ਦੀ ਟੀਮ ਸੀ ਕਿ ਵੀ ਇੱਕ ਇਹੀ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਉਹਨਾਂ ਨੇ ਇੱਕ ਨਾਕਾ ਲਗਾਇਆ ਸੀ ਜਿਸ ਤੇ ਉਹਨਾਂ ਨੂੰ ਇਨਫੋਰਮੇਸ਼ਨ ਮਸੂਰ ਹੋਈ ਕਿ ਦੋ ਨੌਜਵਾਨ ਜਿਹੜੇ ਮੋਟਰਸਾਈਕਲ ਤੇ ਉਹ ਉਥੋਂ ਲੰਘ ਸਕਦੇ ਆ ਨਸ਼ੀਲਾ ਪਦਾਰਥ ਲੈ ਕੇ ਪਰ ਉਹ ਵਸਤੇਦੀ ਨਾ ਨਾਕਾ ਸੀ ਕਿ ਉਹਨਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ ਉਹਨਾਂ ਨੂੰ ਭੱਜਣ ਲੱਗੇ ਪਰ ਉਹਨਾਂ ਨੇ ਉਹਨਾਂ ਨੂੰ ਸ਼ੱਕ ਦੀ ਬਨਾ ਦੇ ਰੋਕ ਲਿਆ ਜਿਨ੍ਹਾਂ ਦੇ ਨਾਮ ਮੇਜਰ ਸਿੰਘ ਤੇ ਮਨਪ੍ਰੀਤ ਸੀਗੇ ਦੋਨੋਂ ਖਾਲੜਾ ਵਾਸੀ ਖਾਲੜੇ ਦੇ ਰਹਿਣ ਵਾਲੇ ਹੋਰ ਇਹਨਾਂ ਦੀ ਤਲਾਸ਼ੀ ਜਦੋਂ ਕੀਤੀ ਆ ਇਹਨਾਂ ਦੇ ਕੋਲੋਂ 428 ਗ੍ਰਾਮ ਜਿਹੜੀ ਆ ਹੈਰੋਨ ਬਰਾਮਦ ਕੀਤੀ ਆ ਉਹ ਇਹਦੇ ਸਬੰਧ ਵੀ ਅਸੀਂ ਜਿਹੜੀ ਆ ਐਫ ਆਈ ਆਰ ਨੰਬਰ 205 21 25 29 ਐਨ ਡੀ ਪੀ ਐਸ ਥਾਣਾ ਕੰਡਾ ਵਿਖੇ ਦਰਜ ਹੋਈ ਆ ਇਹ ਦੋਨੋਂ ਬਰਾਮਦੀਆਂ ਜਿਹੜੀਆਂ ਮੈਂ 1 ਕਿਲੋ 169 ਗ੍ਰਾਮ ਜਿਹੜੀ ਹੈਰੋਨ ਤੇ ਇੱਕ ਦੂਸਰੇ ਮਕਦਮੇ ਵਿੱਚ 428 ਗ੍ਰਾਮ ਜਿਹੜੀ ਆ ਇਹ ਰਿਕਵਰੀ ਹੋਈ ਆ ਇਸ ਤੋਂ ਅੱਗੇ ਜਿਹੜੀ ਇਹਨਾਂ ਦੀ ਤਫ਼ਤੀਸ਼ جاری ਆ ਤੇ ਇਹਨਾਂ ਦੇ ਕਿੱਥੇ ਕਿੱਥੇ ਸਬੰਧ ਨੇ ਉਹ ਇਹਨਾਂ ਦੇ ਜਿਹੜੇ ਬਿਲਕੁਲ ਖੰਡਾਲੇ ਜਾ ਰਹੇ ਆ ਵੀ ਇਹਨਾਂ ਨੇ ਹੋਰ ਕਿੰਨੀਆਂ ਕਨਸਾਈਨਮੈਂਟਾਂ ਲਈ ਜਿਵੇਂ ਕਿ ਯੁੱਧ ਨਸ਼ਾ ਮੁਕਤ ਜਿਹੜਾ ਸਰਕਾਰ ਦੀ ਇੱਕ ਪਾਲਿਸੀ ਜਿਹੜੀ ਚੱਲ ਰਹੀ ਆ ਉਹਦੇ ਤਹਿਤ ਸਾਡੇ ਜਿਹੜੇ ਮਾਨਯੋਗ ਡੀਆਈ ਸਾਹਿਬ ਸਰਦਾਰ ਸਿਕੰਦਰ ਸਿੰਘ ਆਈਪੀਐਸ ਤੇ ਸਾਡੇ ਐਸਐਸਪੀ ਸਾਹਿਬ ਸਰਦਾਰ ਮਨਿੰਦਰ ਸਿੰਘ ਜੀ ਆਈਪੀਐਸ ਉਹਨਾਂ ਦੀ ਸਖਤ ਹਦਾਇਤਾਂ ਦੇ ਸਾਡੀਆਂ ਜਿਹੜੀਆਂ ਟੀਮਾਂ ਨੇ ਉਹ ਕੱਲ ਪੂਰੀ ਮਸਤੀਦਨਾਂ ਜਿਹੜੀਆਂ ਯੁੱਧ ਨਸ਼ਾ ਮੁਕਤ ਜਿਹੜਾ ਇਹ ਮੁਹਿੰਮ ਚਲਾ ਰਹੀਆਂ ਸੀ ਜਿਹਦੇ ਤਹਿਤ ਸੀਏਐਸਟਾ ਅਮਰੇ ਸਾਡਾ ਕ੍ਰਿਮਨਾ ਪੁਲਿਸ ਦਾ ਮੇਰੇ ਦਾ ਇੱਕ ਜੁਆਇੰਟ ਆਪਰੇਸ਼ਨ ਸੀਗਾ ਕੋਈ ਇਨਫੋਰਮੇਸ਼ਨ ਸੀ ਖਾਸੇ ਗੁਰਮੁਣੀਆਂ ਦੇ ਗੇਟ ਦੇ ਲਾਗੇ ਚੌਂਕ ਦੇ ਨਾਲ ਸਰਵਿਸ ਸਟੇਂਟ ਵੀ ਕੋਈ ਦੋ ਨੌਜਵਾਨ ਜਿਹੜੇ ਆ ਉਹ ਸੌਰੀ ਜੇ ਗ੍ਰਿਫਤਾਰ ਕੀਤੇ ਜਾਂਦੇ ਉਹਨਾਂ ਕੋ ਪਦਾਰਥ ਜਿਹੜਾ ਨਸ਼ੀਲਾ ਮਿਲ ਸਕਦਾ ਜਿਸ ਤੇ ਮੇਰੀ ਟੀਮ ਨੇ ਉਹਨਾਂ ਨੂੰ ਯਕਦਮ ਉਸੇ ਇਨਫੋਰਮੇਸ਼ਨ ਦੇ ਤਹਿਤ ਰੋਕਿਆ ਰੋਕੇ ਉਹਨਾਂ ਦੋਨਾਂ ਨੂੰ ਚੈੱਕ ਕੀਤਾ ਜਿਸ ਤੇ ਦੋਨੋਂ ਨੌਜਵਾਨ ਜਿਹੜੇ ਚਮਨਦੀਪ ਤੇਜੀ ਤੇ ਕਰਨ ਨਾਮਕ ਇਹ ਆਟੋ 'ਚ ਸਵਾਰ ਸਨ। ਉਹ ਇਹਦੇ ਤੇ ਕਬਜ਼ੇ ਵਿੱਚੋਂ ਰਹੀ ਜੇ ਟੀਮ ਹੈ ਸਾਡੀ ਉਹਨਾਂ ਨੂੰ 1 ਕਿਲੋ 159 ਗ੍ਰਾਮ ਹੈਰੋਂ ਜਿਹੜੀ ਆ ਬਰਾਮਦ ਕੀਤੀ ਗਈ। ਜਿਹਦੇ ਸਬੰਧ 'ਚ ਥਾਣਾ ਕਰੰਡਾ ਵਿਖੇ ਸੀ 204 ਨੰਬਰ ਐਫ ਆਈ ਆਰ ਦਰਜ ਕੀਤੀ ਅੰਡਰ ਸੈਕਸ਼ਨ 21 ਸੀ 25 29 685 ਐਨ ਡੀ ਪੀ ਐਸ ਐਕਟ। ਇਸ ਦੇ ਤਹਿਤ ਹੀ ਜਿਹੜੀ ਆ ਇਹਨਾਂ ਦੇ ਦੋਨੋਂ ਦੋਸ਼ੀਆਂ ਨੂੰ ਕੱਲ ਗ੍ਰਿਫਤਾਰ ਕਰ ਲਿਆ ਸੀ। ਇਸ ਤੋਂ ਅੱਗੇ ਅੱਜ ਇੱਕ ਸਾਡੀ ਜਿਹੜੀ ਟੀਮ ਤ੍ਰਿੰਡੇ ਅਪਡੇ ਹਰਡੇ ਦੀ ਲੱਗੀ ਸਾਨੂੰ ਇਨਫੋਰਮੇਸ਼ਨ ਸੀ ਸਾਡੀ ਤ੍ਰਿੰਡਾ ਪੁਲਿਸ ਨੂੰ ਐਸਆਈ ਕੁਲਵੰਤ ਸਿੰਘ ਦੀ ਟੀਮ ਸੀ ਕਿ ਵੀ ਇੱਕ ਇਹੀ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਉਹਨਾਂ ਨੇ ਇੱਕ ਨਾਕਾ ਲਗਾਇਆ ਸੀ ਜਿਸ ਤੇ ਉਹਨਾਂ ਨੂੰ ਇਨਫੋਰਮੇਸ਼ਨ ਮਸੂਰ ਹੋਈ ਕਿ ਦੋ ਨੌਜਵਾਨ ਜਿਹੜੇ ਮੋਟਰਸਾਈਕਲ ਤੇ ਉਹ ਉਥੋਂ ਲੰਘ ਸਕਦੇ ਆ ਨਸ਼ੀਲਾ ਪਦਾਰਥ ਲੈ ਕੇ ਪਰ ਉਹ ਮਸਤੀਦੀ ਨਾਲ ਨਾਕਾ ਸੀਗਾ ਉਹਨਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ ਉਹਨਾਂ ਨੂੰ ਭੱਜਣ ਲੱਗੇ ਪਰ ਉਹਨਾਂ ਨੇ ਉਹਨਾਂ ਨੂੰ ਸ਼ੱਕ ਦੀ ਬਨਾ ਦੇ ਰੋਕ ਲਿਆ ਜਿਨ੍ਹਾਂ ਦੇ ਨਾਮ ਮੇਜਰ ਸਿੰਘ ਤੇ ਮਨਪੀ ਸੀਗੇ ਦੋਨੋਂ ਖਾਲੜਾ ਵਾਸੀ ਨੇ ਖਾਲੜੇ ਦੇ ਰਹਿਣ ਵਾਲੇ ਪੁਰੇ ਨਦੀ ਤਲਾਸ਼ੀ ਜਦੋਂ ਕੀਤੀ ਆ ਇਹਨਾਂ ਦੇ ਕੋਲੋਂ 428 ਗ੍ਰਾਮ ਜਿਹੜੀ ਆ ਹੈਰੋਨ ਬਰਾਮਦ ਕੀਤੀ ਆ ਉਹ ਇਹਦੇ ਸਬੰਧ ਵੀ ਅਸੀਂ ਜਿਹੜੀ ਆ ਐਫ ਆਈ ਆਰ ਨੰਬਰ 205 21 25 29 ਐਨ ਡੀ ਪੀ ਐਸ ਥਾਣਾ ਕਹਿੰਡਾ ਵਿਖੇ ਦਰਜੇ ਹੋਈ ਆ ਤੇ ਦੋਨੋਂ ਬਰਾਮਦੀਆਂ ਜਿਹੜੀਆਂ ਮੈਂ 1 ਕਿਲੋ 159 ਗ੍ਰਾਮ ਜਿਹੜੀ ਹੈਰੋਨ ਤੇ ਇੱਕ ਦੂਸਰੇ ਮਕਦਮੇ ਵਿੱਚ 428 ਗ੍ਰਾਮ ਜਿਹੜੀ ਆ ਇਹ ਰਿਕਵਰੀ ਹੋਈ ਆ ਇਸ ਤੋਂ ਅੱਗੇ ਜਿਹੜੀ ਇਹਨਾਂ ਦੀ ਤਫਤੀਸ਼ جاری ਆ ਤੇ ਇਹਨਾਂ ਦੇ ਕਿੱਥੇ ਕਿੱਥੇ ਸਬੰਧ ਨੇ ਉਹ ਇਹਨਾਂ ਦੇ ਜਿਹੜੇ ਆ ਬਿਲਕੁਲ ਖੰਡਾਲੇ ਜਾ ਰਹੇ ਆ ਵੀ ਇਹਨਾਂ ਨੇ ਹੋਰ ਕਿੰਨੀਆਂ ਕਨਸਾਈਨਮੈਂਟਾਂ ਦਾ